all the ਮਾਣਕਾਂ ਵੀ ਫੋਟੋ ਕਰਾ ਦਿੰਦੇ ਹਾਂ ਕੁਰਸੀਆਂ ਲਵਾਉਂਕਾ ਟਿਕੋ ਪਾਰਟੀ ਦੇ ਜਿਹੜੇ ਸਾਡੇ ਉਮੀਦਵਾਰ ਨੇ}\,\mathrm{ਤਰਵੀਰ ਗਾਂਧੀ}\,\mathrm{ਅੱਜ ਸਮੁੱਚੀ ਕਾਂਗਰਸ ਨੇ}\,\mathrm{ਇਹ ਫੈਸਲਾ ਲਿਆ ਹੈ}\,\mathrm{ਕਿਉਂਕਿ ਅਸੀਂ ਸਾਰੇ ਕਾਂਗਰਸ ਨਾਲ ਬੰਨੇ ਹੋਏ ਹਾਂ}\,\mathrm{ਕਾਂਗਰਸ ਦੇ ਝੰਡੇ ਨਾਲ ਬੰਨੇ ਹੋਏ ਹਾਂ}\,\mathrm{ਰਾਹੁਲ ਗਾਂਧੀ ਜੀ ਨਾਲ}$ ਵੇ ਆਦੇਸ਼ਾਂ ਨੂੰ ਮੰਨਦੇ ਆਂ ਔਰ ਖਰਗੇ ਸਾਹਿਬ ਦੇ ਆਦੇਸ਼ਾਂ ਨੂੰ ਮੰਨਦੇ ਆਂ ਪਰ ਅੱਜ ਮੈਨੂੰ ਲੱਗਦਾ ਕਿ ਲੋਕਤੰਤਰ ਨੂੰ ਬਚਾਉਣ ਦੀ ਲੋੜ ਹੈ ਅੱਜ ਬਾਬਾ ਸਾਹਿਬ ਆ ਬੇਦਕਰ ਦੇ ਸੰਵਿਧਾਨ ਨੂੰ ਬਚਾਉਣ ਦੀ ਲੋੜ ਹੈ ਇਹ ਸਾਰੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਕਿਉਂਕਿ ਇਹ ਸਾਰੀਆਂ ਸਾਡੀਆਂ ਜਿਹੜੇ ਅਸੀਂ ਕਾਂਗਰਸ ਪਾਰਟੀ ਦੇ ਕਾਰਜਕਰਤਾ ਹੈ ਇਹ ਸਾਡੀ ਸਾਰਿਆਂ ਦੀਆਂ ਜ਼ਿੰਮੇਵਾਰੀਆਂ ਹਨ ਬੇਸ਼ੱਕ ਸਾਡੇ ਕਿਤੇ ਮਤਵੇ ਦਾ ਆਪਣੇ ਹੋ ਸਕਦੇ ਐ ਬੇਸ਼ੱਕ ਕੋਈ ਛੋਟੇ-ਛੋਟੇ ਸਾਡੇ ਗਿਲੇ ਸ਼ਿਕਵੇ ਪਰਿਵਾਰ ਤੌਰ ਤੇ ਹੋ ਸਕਦੇ ਐ ਪਰ ਜਦੋਂ ਫਿਰ ਦੇਸ਼ ਦੀ ਗੱਲ ਆਉਂਦੀ ਐ ਤੇ ਜਦੋਂ ਦੇਸ਼ ਦੇ ਲੋਕਤੰਤਰ ਤੇ ਸੰਵਿਧਾਨ ਦੀ ਗੱਲ ਆਉਂਦੀ ਐ ਫਿਰ ਉਦੋਂ ਸਾਰੇ ਜਾਣੇ ਅਸੀਂ ਇੱਕ ਮੁੱਠੋ ਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਬੁਲੰਦ ਕਰਦੇ ਹਾਂ ਅੱਜ ਦੇਸ਼ ਦਾ ਝੰਡਾ ਬੁਲੰਦ ਕਰਨ ਦੀ ਲੋੜ ਹੈ ਇਹ ਜਿਹੜੇ ਮਨਜੀਬੜੇ ਇੱਥੇ ਖੜੇ ਬੈਠੇ ਆ ਇਹਨਾਂ ਨੇ ਆਪਣੀਆਂ ਘੱਲਨਾਵਾਂ ਕੱਲੀਆਂ ਵੀ ਹੈ ਇਹਨਾਂ ਦਾ ਬਥੇਰਾ ਵੱਡਾ ਪਛੋਕਣ ਹੈ ਤੇ ਬੜਾ ਵੱਡਾ ਯੋਗਦਾਨ ਹੈ ਚਾਹੇ ਉਹ ਬ੍ਰਹਮਿੰਦਰਾ ਜੀ ਹੈ ਚਾਹੇ ਸਰਦਾਰ ਲਾਜ ਸਿੰਘ ਜੀ ਹੈ ਚਾਹੇ ਹੋਰ ਸਾਰੇ ਲੀਡਰ ਹੈ ਇਹਨਾਂ ਲੋਕਾਂ ਨੇ ਆਪ ਦੇ ਪਿੰਡੇ ਤੇ ਤਕਲੀਫਾਂ ਝੱਲ ਕੇ ਉਸ ਵੇਲੇ ਜਦੋਂ ਜੇਲਾ ਪਰ ਪਰ ਕੇ ਉਸ ਤੇ ਹਰਸ਼ ਕਰਕੇ ਕਾਂਗਰਸ ਪਾਰਟੀ ਦਾ ਝੰਡਾ ਤੇ ਦੇਸ਼ ਦਾ ਝੰਡਾ ਇਹਨਾਂ ਨੇ ਥੱਲੇ ਨਹੀਂ ਡਿੱਗਣ ਦਿੱਤਾ ਸੋ ਅੱਜ ਮੈਨੂੰ ਲੱਗਦਾ ਕਿ ਦੇਸ਼ ਦੇ ਅੰਦਰ ਦੇਸ਼ ਦੇ ਅੰਦਰ ਇਹ ਕੇਵਲ ਕਾਂਗਰਸ ਪਾਰਟੀ ਹੈ ਜਿਹੜੀ ਨਰਿੰਦਰ ਮੋਦੀ ਜੀ ਦੇ ਖਿਲਾਫ ਖੜੀ ਹੈ ਪਰ ਕੇਵਲ ਇਕਲੀ ਦਾ ਨਹੀਂ ਤਾਂ ਸਾਰੇ ਲੋਕਾਂ ਨੂੰ اپੋਜੀਸ਼ਨ ਪਾਰਟੀਆਂ ਨੂੰ ਕਿਸੇ ਨੇ ਈਡੀ ਨੇ ਢਾ ਲਿਆ ਕਿਸੇ ਨੇ ਸੀਬੀਏ ਨੇ ਢਾ ਲਿਆ ਕਿਸੇ ਨੂੰ ਇਨਕਮ ਟੈਕਸ ਨੇ ਢਾਲਿਆ ਕਿਸੇ ਨੂੰ ਵਿਜੀਲੈਂਸ ਨੇ ਢਾਲਿਆ ਲੇਕਿਨ ਇੱਕ ਲੀਡਰ ਹੈ ਹੇਕ ਤਾਂ ਕੇ ਅੱਜ ਨਰਿੰਦਰ ਮੋਦੀ ਜੀ ਦੇ ਸਾਹਮਣੇ ਖੜਾ ਹੈ ਬੇਸ਼ਕਾ ਸੰਵਿਧਾਨ ਬਚਾਉਣ ਵਾਸਤੇ ਸੋ ਅਸੀਂ ਇਹ ਸੋਚ ਨੂੰ ਅੱਗੇ ਲੈ ਕੇ ਜਾਣਾ ਹੈ ਔਰ ਸਾਰਿਆਂ ਨੇ ਇਸ ਪਾਰਲੀਮੈਂਟ ਦੇ ਵਿੱਚ ਇਹ ਫੈਸਲਾ ਕੀਤਾ ਹੈ ਅਸੀਂ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੈ ਜੋ ਰਾਹੁਲ ਗਾਂਧੀ ਜੀ ਦਾ ਫੈਸਲਾ ਹੈ ਆਬੇ ਸਾਰੇ ਨਿੱਜੀ ਸਵਾਰਥ ਅਸੀਂ ਛੱਡ ਦਿਆ ਹੋਇਆ ਤੇ ਅਸੀਂ ਡਾਕਟਰ ਗਾਂਧੀ ਸਾਹਿਬ ਦੇ ਸਮਰਥਨ ਦੇ ਵਿੱਚ ਖੜੇ ਆਂ ਕਿ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕਰਾਂਗੇ ਔਰ 4 ਤਰੀਕ ਨੂੰ ਜਦੋਂ ਨਤੀਜਾ ਆਏਗਾ 9 ਦੇ 9 ਵਿਧਾਨ ਸਭਾ ਦੇ ਵਿੱਚ ਔਰ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਏਗਾ ਔਰ ਡਾਕਟਰ ਗਾਂਧੀ ਸਾਹਿਬ ਇਥੋਂ ਵੱਡੀ ਜਿੱਤ ਪ੍ਰਾਪਤ ਕਰਕੇ ਪਟਿਆਲਾ ਤੋਂ ਜਾਣਗੇ ਸਾਰਿਆਂ ਨੇ ਅਸੀਂ ਫੈਸਲਾ ਲਿਆ ਹੈ ਔਰ ਆਜ ਜੋ ਸਮੂਹਿਕ ਰੂਪ ਦੇ ਵਿੱਚ ਕਿਉਂਕਿ ਬਹੁਤ ਸਾਰੀਆਂ ਅਟਕਲਾ ਸਨ ਪੱਤਰਕਾਰ ਸਾਥੀਆਂ ਨੇ ਮੈਂ ਕਈ ਵਾਰੀ ਕਹਿ ਦਿੰਦਾ ਕਿ ਚਾ ਪੀਂਦੇ ਪੀਂਦੇ ਪੱਤਰਕਾਰ ਸਾਥੀਆਂ ਨੂੰ ਮੇਰੇ ਭਰਾਵਾਂ ਨੂੰ ਕਈ ਵਾਰੀ ਆਈਡੀਆ ਆ ਜਾਂਦਾ ਹੈ ਕਿ ਉਹ ਕਹਿਣਗੇ ਸੋਰਸਸ ਇਹ ਕਹਿੰਦੇ ਆ ਕਿ ਕਾਂਗਰਸ ਪਾਰਟੀ ਮੇਂ ਭਗਾਵਤ ਹੋਗੀ ਸੋਰਸਸ ਇਹ ਕਹਿੰਦੇ ਆ ਕਿ ਫਲਾਣਾ ਬੰਦਾ ਸ਼ਾਇਦ ਪਾਰਟੀ ਛੱਡ ਰਿਹਾ ਹੈ ਤੋਂ ਜਿਹੜੇ ਉਹ ਸਾਰੇ ਜਿਹੜੇ ਸੋਰਸਸ ਹੁੰਦੇ ਆ ਜਿਹੜੇ ਚਾ ਪੀਂਦੇ ਪੀਂਦੇ ਆਉਂਦੇ ਆ ਕਈ ਵਾਰੀ ਪੱਤਰਕਾਰ ਮੇਰੇ ਭਰਾਵਾਂ ਨੂੰ ਉਹ ਸਾਰਿਆਂ ਨੂੰ ਨਕਾਰਦਿਆਂ ਹੋਇਆਂ ਅੱਜ ਇੱਕ ਮੰਚ ਤੇ ਸਾਰੀ ਕਾਂਗਰਸ ਪਾਰਟੀ ਅੱਜ ਇਕੱਠੀ ਹੈ ਇਹ ਕਾਂਗਰਸ ਪਾਰਟੀ ਨੇ ਸਾਰੇ ਆਪ ਦੇ ਮਨ ਮਚਾਵ ਆਪ ਦੇ ਛੋਟੇ ਗਿਲੇ ਛੱਡ ਕੇ ਵੱਡੇ ਮਕਸਦ ਦੇ ਆਸਤੇ ਅਸੀਂ ਲੜਾਈ ਹੱਸ ਤੇ ਅੱਜ ਸਾਰੇ ਇੱਥੇ ਇਕੱਠੇ ਹੋਏ ਹਾਂ ਮੈਂ ਜਿਆਦਾ ਕੁਝ ਨਾ ਕਹਿੰਦਾ ਹੋਇਆ ਫੇਰ ਕਿਸੇ ਦਿਨ ਪਾਲਿਸੀਸ ਦੇ ਜਿਸ ਪ੍ਰਕਾਰ ਦਾ ਕਾਂਗਰਸ ਪਾਰਟੀ ਦਾ ਮੈਨੀਫੈਸਟੋ ਹੈ ਹੱਥ ਬਦਲੇਗਾ ਹਾਲਾਤ ਜਿਹਦੇ ਵਿੱਚ ਮੈਨੂੰ ਲੱਗਦਾ ਹੈ ਕਿ ਬਹੁਤ ਵੱਡੀ ਜਿਹੜੀ ਤਰਜੀਹ ਆ ਉਹ ਪੰਜਾਬ ਨੂੰ ਦਿੱਤੀ ਗਈ ਹੈ ਸਭ ਤੋਂ ਵੱਡਾ ਮੁੱਦਾ ਮੈਨੂੰ ਲੱਗਦਾ ਅੱਜ ਪੰਜਾਬ ਦੇ ਲਈ ਐਮਐਸਪੀ ਦੀ ਲੀਗਲ ਗਾਰੰਟੀ ਦਾ ਹੈ ਤੇ ਰਾਹੁਲ ਗਾਂਧੀ ਜੀ ਨੇ ਕਿਹਾ ਕਿ ਅਸੀਂ ਲੀਗਲ ਗਾਰੰਟੀ ਦੇਾਂਗੇ ਬੇਸ਼ੱਕ 1967 ਦੇ ਵਿੱਚ ਲੀਗਲ ਗਾਰੰਟੀ ਕਾਂਗਰਸ ਪਾਰਟੀ ਨੇ ਦਿੱਤੀ ਸੀ ਐਵੇਂ ਨਹੀਂ ਜੀਐਸਟੀ ਦੇ ਉੱਤੇ ਕਿਹਾ ਕਿ ਕਿਸਾਨਾਂ ਦਾ ਜੀਐਸਟੀ ਮਾਫ਼ ਕਰਾਂਗੇ ਖੰਡਾਂ ਦੇ ਉੱਤੇ ਇਹੀ ਕਿਹਾ ਕਿ ਜਿਹੜਾ ਮੁਆਵਜ਼ਾ ਖਰਾਬਾ ਹੋਇਆ ਪਿਛਲੇ ਦਿਨਾਂ ਚ ਇੱਥੇ ਘੱਗਰ ਨੇ ਪੂਰੇ ਹਸਤੇ ਵੀ ਪੂਰੇ ਪੰਜਾਬ ਦੇ ਅੰਦਰ ਦੇਸ਼ ਦੇ ਅੰਦਰ ਇੱਕ ਕਮਿਸ਼ਨ ਬਣਾ ਸਿੱਧਾ ਡਾਇਰੈਕਟ ਪੇਮੈਂਟ 30 ਦਿਨਾਂ ਦੇ ਅੰਦਰ ਅੰਦਰ ਖਰਾਬੇ ਵੀ ਦਿੱਲੀ ਪੁਖਤਾਨ ਕਿਸਾਨ ਦੇ ਹੱਕ ਕਰੇਗਾ ਕਰਜ਼ਾ ਮਾਫੀ ਤੇ ਵੀ ਇਹਦੇ ਵਿੱਚ ਕਿਹਾ ਗਿਆ ਕਿ ਕਮਿਸ਼ਨ ਬਣਾ ਕੇ ਅਸੀਂ ਕਰਜ਼ਾ ਮਾਫ ਕਰਾਂਗੇ ਔਰ ਕੱਲਾ ਕਿਹਾ ਹੀ ਨਹੀਂ ਹੈ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ 72000 ਕਰੋੜ ਰੁਪਏ ਦਾ ਕਰਜ਼ਾ ਮਾਫ ਹੋਇਆ ਔਰ ਸਾਡੀ ਸਰਕਾਰ ਵੇਲੇ ਵੀ ਬੇਸ਼ੱਕ ਉਹ ਘੱਟ ਹੋਇਆ ਲੇਕਿਨ ਹੋਰ ਕਿਸੇ ਪਾਰਟੀ ਨੇ 1 ਰੁਪਇਆ ਮਾਫ ਨਹੀਂ ਕੀਤਾ 4500 ਕਰੋੜ ਰੁਪਇਆ ਕਾਂਗਰਸ ਪਾਰਟੀ ਨੇ ਉਹ ਮਾਫ ਕੀ ਕੀਤਾ ਔਰ 30 ਲੱਖ ਸਰਕਾਰੀ ਨੌਕਰੀਆਂ ਭਰਾਂਗੇ 50% ਔਮਨ ਰਿਜ਼ਰਵੇਸ਼ਨ ਹੋਏਗੀ ਨੌਕਰੀਆਂ ਦੇ ਵਿੱਚ ਆ ਜਿਹੜੀਆਂ ਅਗਨੀ ਵੀਰ ਆਗੀਆਂ ਸਕੀਮਾਂ ਬੰਦ ਕਰਕੇ ਅਸੀਂ ਡਾਇਰੈਕਟ ਭਰਤੀ ਜਿਹੜੀਆਂ ਪੋਸਟਾਂ ਖਾਲੀ ਔਰ ਇਚ ਕਰਾਂਗੇ ਈਵਨ 1 ਲੱਖ ਰੁਪਇਆ ਅਸੀਂ ਮਹਿਲਾਵਾਂ ਦੇਣ ਨੂੰ ਵਾਅਦਾ ਕੀਤਾ ਹਰ ਘਰ ਦੀ ਇੱਕ ਮਹਿਲਾ ਨੂੰ ਸਾਲ ਦਾ ਲੱਖ ਰੁਪਇਆ ਯਾਨੀ ਕਿ 8500 ਰੁਪਇਆ ਕਾਂਗਰਸ ਪਾਰਟੀ ਦਾ ਰਾਜ ਆਨਟੇ ਇਵੇਂ ਜਿਹੜੇ ਯੰਗ ਇੰਟਰਪ੍ਰੈਨਿਓਰ ਸਾਡੇ ਕਿਸੇ ਪ੍ਰਕਾਰ ਦੀ ਟ੍ਰੇਨਿੰਗ ਲੈਣਗੇ ਚਾਹੇ ਉਹ ਸਰਕਾਰੀ ਜਾਂ ਪ੍ਰਾਈਵੇਟ ਉਹਨਾਂ ਨੂੰ 8500 ਰੁਪਇਆ ਅਸੀਂ ਮਹੀਨੇ ਦਾ ਦੇਵਾਂਗੇ ਯਾਨੀ ਕਿ 1 ਲੱਖ ਰੁਪਇਆ ਸਾਲ ਦਾ ਉਸ ਨੌਜਵਾਨ ਨੂੰ ਮਿਲੇਗਾ ਜਿਹੜਾ ਪੈਸਾ ਡਿਪਟੀ ਕਮਿਸ਼ਨਰ ਕੋਲੇ ਆਏਗਾ 400 ਰੁਪਇਆ ਦਿਹਾੜੀ ਮਜ਼ਦੂਰਾਂ ਵਾਸਤੇ ਮਨਰੇਗਾ ਦੇ ਤਹਿਤ ਇਹ ਫੈਸਲਾ ਲਿਆ ਗਿਆ ਕਾਂਗਰਸ ਪਾਰਟੀ ਦੇ ਮੈਨੀਫੈਸਟੋ ਵਾਸਤੇ ਔਰ ਅਰਬਨ ਮਨਰੇਗਾ ਵੀ ਅਸੀਂ ਚਲਾਉਣਾ ਚਲਾਵਾਂਗੇ ਇਹ ਵੀ ਬਹੁਤ ਵੱਡਾ ਫੈਸਲਾ ਹੈ ਇਹ ਮੈਂ ਥੋੜੀਆਂ ਥੋੜੀਆਂ ਤੁਹਾਨੂੰ ਗੱਲਾਂ ਦੱਸੀਆਂ ਸੋ ਇਹ ਸਾਰੀਆਂ ਗੱਲਾਂ ਅੱਜ ਮਹਿੰਗਾਈ ਬਹੁਤ ਵੱਡਾ ਮੁੱਦਾ ਹੈ ਅੱਜ ਬੇਰੋਜ਼ਗਾਰੀ ਬਹੁਤ ਵੱਡਾ ਮੁੱਦਾ ਹੈ ਔਰ ਦੇਸ਼ ਦੇ ਅੰਦਰ ਜਿਸ ਪ੍ਰਕਾਰ ਦੇ ਹਾਲਾਤ ਪੈਦਾ ਕਰ ਦਿੱਤੇ ਗਏ ਨੇ ਸਾਰਿਆਂ ਨੂੰ ਆਪਸ ਵਿੱਚ ਵੰਡਣਾ ਤੇ ਲੜਾਉਣ ਦਾ ਕੰਮ ਜੋ ਸ਼ੁਰੂ ਹੋ ਗਿਆ ਹੈ ਜਾਤੀਵਾਦ ਦਾ ਕੰਮ ਸ਼ੁਰੂ ਹੋ ਗਿਆ ਹੈ ਸੋ ਇਹਨਾਂ ਸਾਰਿਆਂ ਨੂੰ ਦੂਰ ਕਰਦੇ ਹੋਏ ਕਾਂਗਰਸ ਪਾਰਟੀ ਇੱਕ ਚੰਗਾ ਰਾਜ ਦੇਸ਼ ਦੇ ਅੰਦਰ ਬਣਾਏਗੀ ਜਿਹਦੇ ਵਿੱਚ ਹਰ ਵਰਗ ਦੀ ਗੱਲ ਹੋਏਗੀ ਸੋ ਅੱਜ ਅੱਜ ਪਰਨ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੇਸ਼ ਨੂੰ ਬਚਾਉਣ ਵਾਸਤੇ ਲੋਕਤੰਤਰ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਲੀਡਰ ਸਹਿਬਾਨ ਕਿਉਂਕਿ ਮੇਰੀ ਉਮਰ ਬੇਸ਼ੱਕ ਘਟ ਹੈ ਲੇਕਿਨ ਮੈਨੂੰ ਇਹਨਾਂ ਲੀਡਰਾਂ ਨੇ ਸਰਦਾਰ ਲਾਲ ਸਿੰਘ ਜੀ ਵਰਗਿਆਂ ਨੇ ਬ੍ਰਹਮਿੰਦਰ ਸਾਹੂਰਾ ਨੇ ਸਾਰੇ ਸੀਨੀਅਰ ਆਗੂ ਸਰਬਾਨਾ ਨੇ ਹਮੇਸ਼ਾ ਬਹੁਤ ਵੱਡਾ ਆਸ਼ੀਰਵਾਦ ਦਿੱਤਾ ਹੈ ਪਰ ਮੈਂ ਉਮੀਦ ਕਰਦਾ ਕਿ ਅਸੀਂ ਸਾਰੇ ਜਾਣੇ ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਨੂੰ ਜਿੱਤ ਦੇ ਵੱਲ ਲੈ ਕੇ ਜਾਵਾਂਗੇ ਧੰਨਵਾਦ ਬੜੀ ਸਾਹਿਬ ਜਲੰਧਰ ਦਾ ਸੀ ਜਲੰਧਰ ਦੇ ਵਿੱਚ ਦੇਖੋ ਗੱਲ ਇਹ ਹੈ ਸਰਦਾਰ ਨਵਜੋਤ ਸਿੰਘ ਸਿੱਧੂ ਜੀ ਦੀ ਜਿਸ ਵੀ ਭੂਮਿਕਾ ਜੋ ਵੀ ਰਹੇਗੀ ਕਿਉਂਕਿ ਉਹ ਸਾਡੇ पीसीसी ਦੇ ਪ੍ਰਧਾਨ ਵੀ ਰਹੇ ਨੇ ਕਾਂਗਰਸ ਪਾਰਟੀ ਦੇ ਵરિਸ਼ ਲੀਡਰ ਨੇ ਉਹਨਾਂ ਦੀ ਭੂਮਿਕਾ ਬਾਰੇ ਮੈਨੂੰ ਲੱਗਦਾ ਨਵਜੋਤ ਸਿੰਘ ਸਿੱਧੂ ਸਾਹਿਬ ਤੋਂ ਅਗਰ ਤੁਸੀਂ ਪੁੱਛੋਗੇ ਤਾਂ ਉਹ ਜ਼ਿਆਦਾ ਕਲੀਅਰ ਹੋਊਗਾ ਹਾਂ ਮੈਨੂੰ ਪੂਰਾ ਉਮੀਦ ਹੈ ਕਿ ਉਹ ਕਾਂਗਰਸ ਪਾਰਟੀ ਦੇ तमाम ਉਮੀਦਵਾਰਾਂ ਹੱਥੇ ਆਉਣ ਵਾਲੇ ਸਮੇਂ 'ਚ প্রচার ਕਰਨਗੇ ਤੇ پارٹی ਦੀ ਚੜ੍ਹਦੀ ਕਲਾस्ते ਕਾਮਨਾ ਕਰਨਗੇ ਇਹ ਮੈਂ ਉਮੀਦ ਕਰਦਾ ਹਾਂ। ਸਭਾ ਬਠਿੰਡਾ ਦੀ ਸੀਟ ਤੋਂ ਸਭ ਮੁਸਤਫਾ ਹਾਂਜੀ ਤੁਹਾਡੇ ਨੇ ਉਹਨਾਂ ਦਾ ਪਕਾਪ ਤੇ ਮੁੱਦਾ ਦੀ ਗੱਲ ਕੀਤੀ ਆ ਪੰਜਾਬ ਦੇ ਮੁੱਦਾ ਦੇ ਵਿੱਚ ਰਾਈਟਿੰਗ ਹੁੰਦੇ ਸੀਗੇ ਤੁਹਾਡਾ ਚੱਟੀਗੜ੍ਹ ਦਾ ਮੁੱਦਾ ਵੀ ਪਾੜਿਆ ਮੁੱਦਾ ਵੀ ਸਾਡੀ ਗੋਲਾ ਡੋਰਿਆ ਸੀ ਉਹ ਵੀ ਕਿਤੇ ਨਾ ਕਿਸੇ ਤੁਹਾਡੇ ਕੋਲ ਤੁਹਾਡੀ ਤਰਜੀਹ ਹੋਗਾ 100% ਤੁਸੀਂ ਸੁਣਿਆ ਹੋਣਾ ਰਾਹੁਲ ਗਾਂਧੀ ਜੀ ਨੇ ਕਿਹਾ ਸੀਗਾ ਕਿ ਮੈਂ ਰਾਤ ਦੇ 12 ਵਜੇ ਵੀਡੀਓ ਆਈ ਸੀ ਇਹ ਕੇਵਲ ਇਰਥੀ ਬੰਦ ਨਹੀਂ ਹੈ ਮੈਨੀਫੈਸਟੋ ਦੇ ਵਿੱਚ ਇਰੇ ਰਾਜਾਂ ਵਿੱਚ ਕਿਸੇ ਪ੍ਰਕਾਰ ਦੀਆਂ ਦਿੱਕਤਾਂ ਜਾਂ ਜਿਹੜੇ ਮੁੱਦੇ ਰਹਿ ਗਏ ਕਿਰਪਾ ਕਰਕੇ ਸਾਨੂੰ ਭੇਜੋ ਅਸੀਂ ਲਿਖਤੀ ਰੂਪ ਦੇ ਵਿੱਚ ਮੈਂ ਤੇ ਬਾਜਵਾ ਸਾਹਿਬ ਆਹਰਾਂ ਨੇ ਕੁਝ ਇਸ਼ੂਸ ਤੇ ਦਿੱਲੀ ਦੇ ਵਿੱਚ ਆਪ ਵੀ ਹਾਈ ਕਮਾਂਡ ਨੂੰ ਉਹ ਮੰਗ ਪੱਤਰ ਭੇਜਿਆ ਹੈ ਕਿ ਇਹਨਾਂ ਨੂੰ ਇਨਕਲੂਡ ਕਰੋ ਉਦਾਹਰਨ ਦੇ ਤੌਰ ਤੇ ਜਿਵੇਂ OPS ਹੈ ਪੁਰਾਣੀ ਹੈ ਪੈਨਸ਼ਨ 올ਡ ਪੈਨਸ਼ਨ ਸਕੀਮ ਜਿਹੜਾ ਵਾਸਤੇ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਵੀ ਲੜਾਈ ਲੜੀ ਸੀ ਤੋਂ ਬਿਲਕੁਲ ਜਿਹੜੇ ਰਵਾਇਤੀ ਪੰਜਾਬ ਦੇ ਮੁੱਦੇ ਹਨ ਉਨਾਂ ਤੇ ਕਾਂਗਰਸ ਪਾਰਟੀ ਐ ਚਟਾਂਗਾਂ ਬਾਗ ਖੜੀਆ ਚਾਹੀਓ ਐਸੋਈ ਦਾ ਮੁਦਦ ਦਾ ਹੈ ਜਲਾਦਰ ਦੇ ਬਿਕਰ ਦਾ ਮੁੱਦਾ ਜਿਲੰਦਰ ਦੇ ਵਿੱਚ ਜਿਹੜਾ ਚੰਨੀ ਸਾਹਿਬ ਤੇ ਪੋਸਟਰ ਪਿੱਠ ਖੁਰਚ ਦੇ ਲੱਗ ਰਹੇ ਨੇ ਬਿਕਰਮਜੀਤ ਚੋਦਰੀ ਵੱਲੋਂ ਜਿਹੜੇ ਇਲਜ਼ਾਮ ਸ਼ਕੁਣੀ ਮਾਮਾ ਤੱਕ ਤੱਕ ਦਾ ਦੱਸਿਆ ਜਾ ਰਿਹਾ ਹੈ ਮੈਨੂੰ ਸਮਝ ਆ ਕਿ ਬਹੁਤ ਗੰਦੀ ਸਿਆਸਤ ਹੋ ਰਹੀ ਹੈ ਕੋਣ ਮੈਂ ਮੀਡੀਆ ਕਰਮਚਾਰੀਆਂ ਨੂੰ ਇਹ ਕਹਿਣਾ ਭਰਾਵਾਂ ਨੂੰ ਸੌਰੀ ਮਾਫੀ ਚਾਹੁੰਨੇ ਆਪ ਦੇ ਭਰਾਵਾਂ ਨੂੰ ਕਹਿਣਾ ਚਾਹੁੰਨਾ ਕਿ ਇਸ ਪ੍ਰਕਾਰ ਦੀ ਗੰਦੀ ਰਾਜਨੀਤੀ ਨੂੰ ਉਸ਼ਾਲ ਨਹੀਂ ਦੇਣਾ ਚਾਹੀਦਾ ਇਸ ਤਰ੍ਹਾਂ ਦੀ ਜੰੰਦੀ ਰਾਜਨੀਤੀ ਕਰਨਾ ਸੇ ਅਸੀਂ ਲੋਕ ਨਹੀਂ ਆਏ ਇਸ ਤਰ੍ਹਾਂ ਕਿਸੇ ਨੂੰ ਜਲੀਲ ਕਰਨਾ ਔਰ ਇਹ ਇਹ ਗੱਲਾਂ ਕਰਨੀਆ ਕੋਈ ਬਹੁਤੀ ਚੰਗੀ ਗੱਲ ਨਹੀਂ ਹੈ ਮਾਰ ਖਾਣਗੇ ਜੇ ਅੱਜ ਪਟਿਆਲਾ ਯਰ ਜੀ ਜੀ ਇਹ ਸਤਜਨ ਸਿੰਘ ਸਿੱਧੂ ਆਜ਼ਾਦ ਤੋਂ ਲੜਨ ਜਾ ਰਿਹਾ ਹੈ ਜਾ ਰਿਹਾ ਹੈ ਕਿ ਵੜਿੰਗ ਸਾਹਿਬ ਪੂਰਾ ਪੰਜਾਬ ਨੂੰ ਫੋੜ ਕਰ ਰਿਹਾ ਲੱਗਦਾ ਹੈ ਕਿ ਕਬਾੜੀ ਕਿਤੇ ਨਾ ਕਿਤੇ ਬਲਬੌਰ ਸਿੰਘ ਸਿੱਧੂ ਨੂੰ ਫੋੜ ਲੇ ਮੈਂ ਹੁਣੇ ਤੁਹਾਨੂੰ ਕਹਿ ਜੀ ਜਿਹੜਾ ਪੱਤਰਕਾਰ ਸਾਥੀ ਹੈ ਉਹਨਾਂ ਕੋਲੇ ਕੋਈ ਸੋਰਸਿਸ ਨਹੀਂ ਹੁੰਦਾ ਉਹਨਾਂ ਦੇ ਮਨ 'ਚ ਜਿਹੜਾ ਆਈਡੀਆ ਹੁੰਦਾ ਉਹ ਕਹਿੰਦੇ ਆ ਸੋਰਸਿਸ ਤੁਹਾਨੂੰ ਕਿਸੇ ਨੇ ਕਿਹਾ ਇਹ ਗੱਲ ਤੁਸੀਂ ਸੁਣੀ ਨਹੀਂ ਇਹ ਤੁਸੀਂ ਆ ਨਾ ਸੁਣੋ ਆਪ ਵੀ ਗੱਲ ਚਲਾਉਣ ਦੇ ਮਾਰੇ ਇਹ ਆਪਦਾ ਚੈਨਲ ਚਲਾਉਣ ਦੇ ਮਾਰੇ ਥੋੜਾ ਮਸਾਲਾ ਲਾ ਦਿਨੇ ਹੋ ਸੁਣੋ ਅੰਦਰ ਇਹ ਗੱਲ ਸੁਣੋ ਉਹ ਭਾਈ ਉਹ ਆ ਕੰਪਲੀਟ ਹੋਣ ਦਿਓ ਸਰਦਾਰ ਦਰਕਾਰ ਸਿੰਘ ਜੀ ਸਿੱਧੂ ਸਾਹਿਬ ਸਾਡੇ ਕੋ ਯਾਰ ਤੇ ਫਿਰ ਆ ਜਾਣਾ ਬਰਦਾਰ ਬਖੌਰ ਸਿੰਘ ਸਿੱਧੂ ਸਾਹਿਬ ਵੀਰ ਜੀ ਜਿਵਾ ਪਹਿਲਾਂ ਸੁਣ ਲਿਆ ਕਰੋ ਫਿਰ ਬੋਲਿਆ ਆ ਵਿੱਚ ਕਰਕੇ ਜਾਂਦਾ ਇਸ ਗੱਲ ਦਾ ਸਾਨੂੰ ਕਿਹਦਾ ਚਾ ਚੰਦਾ ਜਿਹਦੀ ਤੇ ਇਹਦੀ ਤੇ ਪਾਰਟੀ ਦੀ ਕੀ ਕਾਮ ਜਾਂਦੀ ਆ ਹਾਂ ਤੁਸੀਂ ਵੈਸੇ ਦਾ ਮੇਰਾ ਵੇਖਿਆ ਨਹੀਂ ਵੀ ਚਾਹ ਬਣੀ ਚੜਦਾ ਕਿ ਨਹੀਂ ਜਾਂਦਾ ਤੇ ਤੁਸੀਂ ਮਹਿਸੂਸ ਕਰਦੇ ਹੋ ਵੀ ਮੈਨੂੰ ਚਾਹ ਚੜਦਾ ਹੈ ਪਹਿਲਾਂ ਸੁਣੋ ਸਹੀ ਗੱਲ ਤਾਂ ਮੈਂ ਇਸ ਕਰਕੇ ਬੜਾ ਮਨ ਨੂੰ ਇਹ ਹੁੰਦਾ ਹੈ ਕਿ ਇੰਨੇ ਸਾਲ ਪੁਰਾਣਾ ਵਿਅਕਤੀ ਪਾਰਟੀ ਕਿਉਂ ਛੱਡ ਵੀਦਾ ਜਿਨ੍ਹਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਐ ਜੇ ਮਨ ਨੂੰ ਠੇਸ ਪਹੁੰਚਦੀ ਹੈ ਫਿਰ ਨਾਲ ਦੀ ਨਾਲ ਹਰ ਚੀਜ਼ ਨੂੰ ਮੈਂ ਪੋਜ਼ਿਟਿਵ ਲੈਣਾ ਹੈ ਜੀ ਅਗਰ ਕੋਈ ਵਿਅਕਤੀ ਜਦੋਂ ਜਾਂਦਾ ਹੈ ਫਿਰ ਨਵੇਂ ਬੰਦੇ ਆਪ ਤੇ ਜਗ੍ਹਾ ਬਣਾ ਕੇ ਜਾਂਦਾ ਸੋ ਮੇਰੇ ਅੱਗੇ ਮੁੰਡਿਆਂ ਨੂੰ ਨੌਜਵਾਨਾਂ ਨੂੰ ਜਗ੍ਹਾ ਕਾਮ ਮਿਲੀ ਜੇ ਕੋਈ ਵਿਅਕਤੀ ਗਿਆ ਸੋ ਮੈਂ ਮਹਿਸੂਸ ਕਰਦਾ ਹਾਂ ਵੀ ਸਾਡੀ ਪਾਰਟੀ 'ਚੋਂ ਕੋਈ ਨਾ ਜਾਵੇ ਪਰ ਜਦੋਂ ਫਿਰ ਕੋਈ ਜਾਂਦਾ ਮੈਂ ਉਹਨੂੰ ਓਪਰਚ्युनिटी ਲੈ ਲੈਣਾ ਕਿ ਸ਼ਾਇਦ ਕੋਈ ਚੰਗੇ ਆਸਤੇ ਹੋਣ

कैप्टन साहब का जरा तो ढाई साल पहला टूट के पैक हो गए उम्मीदवार कांग्रेस उम्मीदवार नहीं मिल रहा बिटू जी सात ਗਾਰਯੋਗ ਨੇ ਪਾਰਟੀ ਚ ਰਹਿ ਨੇ ਮੇਰੇ ਵੱਡੇ ਭਰਾ ਨੇ ਚੱਲਣਾ ਨਹੀਂ ਲੱਗਦਾ ਕਿ ਐਵੇਂ ਅਸੀਂ ਸ਼ਬਦੀ ਜੰਗ ਕਰੀਏ ਕਾਂਗਰਸ ਪਾਰਟੀ ਦਾ ਉਮੀਦਵਾਰ ਵੀ ਲੜੇਗਾ ਤੇ ਮੇਰੇ ਤੋਂ ਲਿਖ ਕੇ ਲੈ ਲੋ ਮੇਰਾ ਰਾਜਨੀਤਿਕ ਤਜਰਬਾ ਵੀ 22 ਸਾਲ ਦਾ ਜਿਹੜਾ ਦੱਸਦਾ ਹੈ ਰਵਨੀਤ ਸਿੰਘ ਬਿੱਟੂ ਪੂਰੀ ਤਰ੍ਹਾਂ ਚੋਣ ਹਾਰਨ ਜਿੰਦਾ ਸਿੰਘ ਨਾਵਾ ਦੀ ਬਾਤ ਚੱਲ ਰਹੀ ਹੈ ਸਾਡੀ ਸਟੇਟ ਦੇ ਲੀਡਰ ਪ੍ਰੈਜ਼ੀਡੈਂਟ राजा बड़िंग जी आए ने और नौव विधानसभा हल्क हलका इंचार्ज साहबान और सा पितावान ने पटाद कांग्रेस सियासत सरदार लाल सिंह जी तो मेरे लाल दरद्याल कंबोज जी राम रामिंद्रा जी दे दे जलाल मदन लाल जलालपुर जी तो हैरीमान जी डेराबसी तो ਦیدار ਸਿਲਨੋ ਸਾਹਿਬ ਸੇਰ ਮੈਡਮ ਰਜੀਤ ਪ੍ਰਸ਼ਾਨਕੌਰ ਕਾਕਾ ਨਾਬਾ ਦੁਕਾਨਦਾਰ ਜੀਤ ਜੀ ਔਰ ਵਿਸ਼ੇਸ਼ਾਧਿਕਾਰ ਦੇ ਹਰਜਾਲ ਕੰਬੋਲ ਜੀ ਸ਼੍ਰੀ ਪਰਮੇਸ਼ਵਰ ਬਿਸ਼ਣਪੁਰੋਂ ਦਾ ਚਰਮਾ ਜੀ ਤੇ ਰਜਿੰਦਰ ਪੱਕਾ ਰਜਿੰਦਰ ਸਿੰਘ ਜੀ ਤੇ ਹੋਰ ਕੋਈ ਤੇ ਨਾ ਰਹੇਗਾ ਮੈਂ ਮਾਫ਼ੀ ਤਾਂ ਮਾਗਾ ਅੱਜ ਪਟਾਲਾ ਚੌਣ ਹਲਕੇ ਦਾ ਜੋ ਲੋਕ ਸਭਾ ਚੌਣ ਹਲਕਾ ਹੈਗਾ ਇਹਦੇ ਸਮਰੱਥੀ ਤੇ ਨਮਾਇੰਦਗੀ ਕਰਨ ਵਾਲੇ ਸਾਡੇ ਲੀਡਰ ਸਾਹਿਬਾਨ ਨੇ ਸਾਡੇ ਪ੍ਰਧਾਨ ਜੀ ਦੀ ਅਗਵਾਈ ਵਿੱਚ ਇੱਥੇ ਇਕੱਠੇ ਹੋਏ ਐ ਔਰ ਜੋ ਮੁਲਕ ਦੇ ਹਾਲਾਤਾਂ ਅਨੁਸਾਰ ਜੋ 24 ਦਾ ਇਲੈਕਸ਼ਨ ਹੈ ਸਭ ਤੋਂ ਮਹੱਤਵਪੂਰਨ ਇਲੈਕਸ਼ਨ ਹੈ ਇੱਕ ਬੁੰਜਾਦਾ ਸੀਗਾ ਜਦੋਂ ਨਵਾਂ ਨਵਾਂ ਆਜ਼ਾਦ ਹੋਇਆ ਗੁਲਾਮੀ ਤੋਂ ਛੁੱਟਿਆ ਰਿਪਬਲਿਕ ਆਪਣੀਆਂ ਪਹਿਲੀਆਂ ਜਿਣਾਂ ਕਰਾ ਰਿਹਾ ਦੇਗਾ ਦੁਨੀਆ ਧਿਆਨ ਸੀਗਾ ਕਿ ਇਹ ਮੁਲਕ ਕਿਵੇਂ ਇੱਕ ਬੈਕਵਾਰਡ ਪਛੀਵਾਦੀ ਮੁਲਕ ਆਪਣਾ ਮੁਲਕ ਨੂੰ ਇੱਕ ਅਡਲ ਫੰਡਾਈ ਨੂੰ ਬੁਝੂਸ ਕਰਕੇ ਚੋਣਾ ਕਰਾਂਦਾ ਹੈਗਾ ਉਹ ਕਾਮਯਾਬੀ ਦਾ ਚੋਣਾ ਦਿਲੇ ਜਾਰੀਆਂ ਕਾਂਗਰਸ ਨੇ 70 ਸਾਲ ਤੱਕ ਇਸ ਮੁਲਕ ਨੂੰ ਵਿਕਾਸ ਦੇ ਲਿਹਾਤੇ ਤੋਰਿਆ ਵੱਡੇ ਵੱਡੇ ਆਧਾਰੇ ਬਣਾਏ ਉਸ ਤੋਂ ਇੱਕ ਵਿਕਸਿਤ ਦੇਸ਼ ਹੋਣ ਵੱਲ ਨੂੰ ਤੁਰਿਆ ਹੈਗਾ ਤੇ ਉਸ ਤੋਂ ਬਾਅਦ 14 ਮਿੰਟ ਜੋ ਸਿਆਸੀ ਤਬਦੀਲੀ ਆਈ ਹੈਗੀ ਹੈ ਉਹਦੇ ਜੋ ਜਿਸ ਤਰ੍ਹਾਂ ਦੀ ਸੱਤਾ ਕੇਂਦਰ ਵਿੱਚ ਆਈ ਹੈਗੀ ਹੈ ਜੋ ਨੇ ਹਿੰਦੁਸਤਾਨ ਦੀ ਸਿਆਸੀ ਫਜ਼ਾ ਹਿੰਦੁਸਤਾਨ ਦੀ ਸਮਾਜਿਕ ਫਜ਼ਾ ਹਿੰਦੁਸਤਾਨ ਦੀ ਆਰਥਿਕ ਫਜ਼ਾ ਜੋ ਇੱਕ ਸਿਰੇ ਦੀ ਇੱਕ ਮਤਲਬ ਨਿਖਿੱਧ ਕਾਰਗੁਜ਼ਾਰੀ ਦਿਖਾਈ ਹੈ ਤੇ ਧੰਨ ਦੇ ਨਾਂ ਤੇ ਕਟਾਰਬੰਦੀ ਕੀਤੀ ਹੈ ਫਿਰ ਕੁਪਾਲਾਬੰਦੀ ਕੀਤੀ ਹੈਗੀ ਹੈ ਜੇ ਅਰਥਿਕ ਤੌਰ ਤੇ ਦੇਸ਼ ਨੂੰ ਗੁਲਾਮੀ ਵਾਲ ਧੱਕਿਆ ਹੈਗਾ ਵੱਡੇ ਵੱਡੇ ਸੰਤੀ ਘਰਾਨਿਆਂ ਨੇ ਲੋਕਾਂ ਦੇ ਜਨਤਕ ਅਧਾਰੇ ਤੇ ਉਹ ਕਾਰਡੀਆਂ ਬਾਅਦ ਵੇਚਣੀ ਸ਼ੁਰੂ ਕਰ ਦਿੱਤੇ ਸਾਰਾ ਮੁਲਕ ਦੋਆਬਾ ਦੋ ਦੋਜਾ ਬਤਵਤ ਬਿਹੇ ਪਰਵਾਰਾਂ ਦੇ ਹਵਾਲੇ ਕਰ ਦਿੱਤਾ ਜਾਣ ਲੱਗਾ ਔਰ ਜਿਹੜੀ ਜਿਹੜੀ ਸਮਾਜਿਕ ਵਿਜਾਤੀਗੀ ਉਹਦੇ ਚੋ ਇੱਕ ਜ਼ਹਿਰ ਨਮਾਇਦਾ ਮਾਹੌਲ ਸਿਗਾ ਉਹ ਪੈਦਾ ਕੀਤਾ ਹੈਗਾ ਔਰ ਚਾਸੀ ਤੌਰ ਤੇ ਚਾਸੀ ਤਾਨਾਸ਼ਾਹੀ ਪੈਦਾ ਕੀਤੀ ਹੈ ਜਿੰਨੀਆਂ ਸੰਸਥਾਵਾਂ ਸਾਡੇ ਸੰਵਿਧਾਨ ਘੜਿਆਂ ਨੇ ਸਾਡੇ ਸੰਵਿਧਾਨ ਦੀ ਰਾਖੇ ਲਈ ਬਣਾਈਆਂ ਸੀਗੀਆਂ ਚਾਹੇ ਉਹ ਈਡੀ ਦੀ ਚਾਹੇਓ सीबीआई ਸੀ ਚਾਹੇਓ ਕੈਕ ਸੀ ਚਾਹੇਓ মিডিਆ ਚੇਗਾ ਤੇ ਚਾਹੇਓ ਇਲੈਕਸ਼ਨ ਕਮਿਸ਼ਨ ਚੇਗਾ ਇੱਥੋਂ ਤੱਕ ਜੀਜੀਤੇ ਤੱਕ ਨੂੰ ਕੰਪਰੋਮਾਈਜ਼ ਕਰ ਦਿੱਤਾ ਗਿਆ ਉਸ ਦੇ ਆਪਣੀ ਜੇਬ ਹੀ ਜੱਥੇਬੰਦੀ ਬਣਾ ਕੇ ਕੋਵਿਡ ਜੱਥੇਬੰਦੀ ਬਣਾ ਕੇ ਵਰਤਣਾ ਸ਼ੁਰੂ ਕਰ ਦਿੱਤਾ ਸਾਥੀ ਰੋਧੀਆਂ ਦੇ ਖਿਲਾਫ ਤੇ ਸਾਥੀ ਫਿਰਦਾ ਸਮਾਧਿਕ ਫਿਰਦਾ ਤੇ ਆਤਿਕ ਫਿਰਦਾ ਜਦੋਂ ਦੋਸਤਾਂ ਦੀ ਜੋਕ ਦੇਰ ਕੋਲ ਲੱਤਾ ਹੈਗਾ ਇੱਕ ਨਰਕ ਬਣਾ ਦਿੱਤਾਗਾ ਸਾਰੇ ਦੇਸ਼ ਨੂੰ ਬੇਰੁਜ਼ਗਾਰੀ ਮਹਿੰਗਾਈ ਤਿਕਰਾਸ਼ੂਰੀ ਹੈਗੀ ਹੈ ਗਰੀਬ ਦਾ ਜੀ ਨਾਲ ਗੁੱਭਰ ਹੋ ਰਿਹਾ ਹੈਗਾ ਚੰਦ ਘਰਨਿਆ ਕੋਲ ਸਾਰੀ ਮਲਕੀ ਦੌਲਤ ਕੱਟੀ ਹੋ ਰਹੀ ਹੈ ਉਸ ਦੌਰ ਵਿੱਚ ਕਾਂਗਰਸ ਪਾਰਟੀ ਦੇ ਲੀਡਰ ਔਰ ਜਿਹੜੀ ਨਵੀਂ ਇੱਕ ਜੋ ਰੂੜਜਾ ਪੈਦਾ ਕੀਤੀ ਰਾਹੁਲ ਗਾਂਧੀ ਹੋਰਾਂ ਦੀ ਪਾਰਜੋ ਯਾਤਰਾ ਵਨ ਪਾਰਜੋ ਯਾਤਰਾ ਤੂੰ ਔਰ ਜਿਹੜੀ ਲੱਖਾਂ ਕਰੋੜਾਂ ਲੋਕਾਂ ਨਾਲ ਇੰਟਰੈਕਟ ਕਰਕੇ ਜ਼ਗਾਂ ਤਾਰ ਸੰਵਾਦ ਰ ਜਾ ਕੇ ਮਜ਼ਦੂਰਾਂ ਨਾਲ ਕਿਸਾਨਾਂ ਨਾਲ ਆਦੀਵਾਸੀਆਂ ਨਾਲ ਬੇਰੁਜ਼ਗਾਰਾਂ ਨਾਲ ਔਰਤਾਂ ਨਾਲ ਜੋ ਇੱਕ ਵੱਡਾ ਸਮਾਜ ਹੈ ਹਿੰਦੁਸਤਾਨ ਲੈਵਲ ਤੇ ਜਿਸ ਵਿੱਚ ਪੰਜ ਨਿਆਏ ਔਰ 25 ਗਰੰਟੀਆਂ ਨਿਕਲੀਆਂ ਹੈਗੀਆਂ ਤੁਹਾਨੂੰ ਬ੍ਰਿੰਗ ਸਾਹਮਣੇ ਉਹ ਨਿਆਏ ਗਣਾਏ ਨੇ ਮੇਰੇ ਇੱਕ ਗੱਲ ਮੈਂ ਕਹਿਣੀ ਚਾਹਾਂਗਾ ਜੇ ਤੇਰੇ ਭਾਈ ਸਾਹਿਬ ਨੇ ਪੁੱਛੀ ਸੀਗੀ ਕਿ ਇਹਦੇ ਪੰਜਾਬ ਦੇ ਟ੍ਰੈਡੀਸ਼ਨਲ ਮੁੱਦੇ ਪੁਰਾਣੇ ਚੱਲੇ ਆ ਰਹੇ ਮੁੱਦੇ ਆ ਉਹਨਾਂ ਬਾਰੇ ਤਾਂ ਕਾਂਗਰਸ ਦਾ ਕੀ ਸਟੈਂਡ ਹੈ ਮੈਂ ਦੱਸਣਾ ਚਾਹਾਂਗਾ ਕਿ ਉਹਨਾਂ ਕੋਲ ਉਹ ਸਾਡੇ ਮੈਨੀਫੈਸਟੋ ਵਿੱਚ ਇਹ ਲਿਖਿਆ ਗਿਆ ਹੈਗਾ ਜਿੱਥੇ ਫੈਡਰਲਿਜ਼ਮ ਦਾ ਨੁਕਤਾ ਹੈਗਾ ਹੈ ਕਿ ਜਿਹੜੀ ਸੰਵਰਤੀ ਸੂਚੀ ਹੈ ਕੰਕਰ ਲਿਖਤ ਹੈਗੀ ਹੈ ਜੇ ਕਿ ਕੇਂਦਰਤਿਆ ਦੀ ਵੀ ਆਂਦੀ ਤੇ ਅੱਡਾ ਦੀ ਨਵੇ ਕਨਕਨ ਲਿਸਟੋ ਬਹੁਤ ਸਾਰੇ ਮੁੱਦੇ ਡੇਰ ਲਿਸਟ ਪਾਇ ਜਾਣਗੇ ਸੋ ਇਹ ਨਾਲ ਬਹੁਤ ਵੱਡੀ ਰਾਹਤ ਪੰਜਾਬ ਨੂੰ ਮਿਲੇਗੀ ਜਿਹੜਿਆ ਪੰਜਾਬ ਦੇ ਇਲਾਕਾ ਹੀ ਮੰਗਾ ਹੈਗੀ ਆ ਪੰਜਾਬ ਦੇ ਕਿਤਰੀ ਮੰਗਾ ਹੈਗੀ ਆ ਉਹਨਾਂ ਵਾਸਤੇ ਇੱਕ ਸਾਧਾਰਨ ਮਾਹੌਲ ਪੈਦਾ ਹੋਊਗਾ ਜਿਹਨੂੰ ਅਸੀਂ ਮੈਂਬਰ ਦੇ ਰਾਜਾ ਬਲਿੰਕਸਟਾਪ ਤੇ ਸਾਡੇ ਸਾਰੇ ਐਮਐਮਪੀ ਸਹਿਬਾਨ ਲਗਾਤਾਰ ਆਪਣੀ ਪਾਰਟੀਆਂ ਨਿਗੋਸ਼ਣ ਕਰਕੇ ਗੱਲਬਾਤ ਕਰਕੇ ਸਲਾਮ ਮਸ਼ਵਰਾ ਰਾਈਗਾ ਉੱਥੇ ਮੌਜੂਦਾ ਸਰਪੰਚ ਤੇ ਕੌਂਸਲਰਾਂ ਨੇ ਪਤਾ ਪਾਇਆ ਜੀ ਕਿ ਅਸੀਂ ਹਲਕਾ ਇਚਾਰਤ ਨੂੰ ਨਹੀਂ ਪਸੰਦ ਹਲਕਾ ਇਚਾਰਤ ਸਾਡੇ ਦਾ 15% ਕਾਟਾ ਲੈ ਕੋਈ ਸੇਵਾ ਕੀਤੀ ਹੈ ਦੇਖੋ ਗੱਲ ਇਹ ਹੈ ਗੱਲ ਇਹ ਹੈ ਕਈ ਵਾਰੀ ਇਸ ਤਰ੍ਹਾਂ ਦਾ ਕੰਮ ਜਿਹੜਾ ਹੈ ਜਿਹੜੇ 2 4 ਵਿਅਕਤੀ ਪੰਜ ਹੁੰਦੇ ਉਹ ਚਲਾਉਂਦੇ ਰਹਿੰਦੇ ਸਾਡਾ ਸੁਣੋ ਕਲੈਰਟੀ ਨਾਲ ਸਾਡਾ ਉੱਥੇ ਮੋਹਿਤ ਮੁੰਦਰਾ ਯੂਥ ਕਾਂਗਰਸ ਦਾ ਪੰਜਾਬ ਦਾ ਲੀਡਰ ਹੈ ਯੰਗ ਅਪਕਮਿੰਗ ਬੋਏ ਹੈ ਇਸ ਤਰ੍ਹਾਂ ਕਿッチ ਜਿਨ੍ਹਾਂ ਨੇ ਵੀ ਲਿਖਿਆ ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ ਔਰ ਮੈਂ ਕਿਹਾ ਤੁਹਾਡੇ ਸਭ ਪਾਰਟੀ ਮੈਂ ਕਿਹਾ ਬੇਸ਼ੱਕ ਉਹ ਮੌਜੂਦਾ ਐਮਸੀ ਹੋਣ ਉਹ ਪਾਰਟੀ ਨਾਲ ਆ ਕੇ ਗੱਲ ਕਰਨ ਅਗਰ ਕੋਈ ਨਰਾਜ਼ ਕੀ ਹੈ ਰਾਜਾ ਜੀ ਹੋਈਗੀ ਨਹੀਂ ਜੀਵਨ ਦੀ ਪੀੜ ਨੂੰ ਪਈ ਜਾ ਰਹੀ ਹੈ ਇਸ ਤਰ੍ਹਾਂ ਨਹੀਂ برداشت ਕੀਤਾ ਜਾ ਸਕਦਾ ਰਾਜਾ ਸਾਹਿਬ ਉਹਦਾ ਵਿਕਰਮ ਚੌਧਰੀ ਦੇ ਪ੍ਰਚਾਰ ਦਾ ਕੰਮ ਹੱਲ ਲੰਬੋ ਮੇਰੇ ਕੋਲ ਹੈ